ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਿਰਲਗੜ੍ਹ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ, ਇੱਕ ਗਾਂ ਤੁਹਾਨੂੰ ਦਿਖਾਉਣੀ ਆ ਤੇ ਇੱਕ ਕੱਟਾ ਤੁਹਾਨੂੰ ਦਿਖਾਵਾਂਗੇ। ਕੱਟਾ ਤੇ ਗਾਂ ਵੀਰ ਜੀ ਉਹਨਾਂ ਦੇ ਘਰ ਦੇ ਆ ਤੇ ਬਾਕੀ ਮੱਝਾਂ ਜਿਹੜੀਆਂ ਵੇਚਣ ਲਈ ਲਿਆਂਦੀਆਂ ਵਾ। ਵਪਾਰ ਦਾ ਕੰਮ ਵੀ ਨਾਲ ਨਾਲ ਕਰਦੇ ਆ ਤੇ ਦੋ ਪਸ਼ੂ ਵਿੱਚੋਂ ਅੱਜ ਘਰ ਦੇ ਵਿੱਚ ਨੇ ਤੇ ਦੋ ਹੀ ਜਿਹੜੀਆਂ ਲਿਆਂਦੀਆਂ ਵਾ। ਤੇ ਮੱਝ ਇੱਕ ਗੱਭਣ ਆ, ਇੱਕ ਸੂਈ ਸਵਾਈ, ਆਪਣੀਆਂ ਚੋ ਚਵਾ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਤੇ ਪਾਸ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਵੀਰੇ, ਠੀਕ ਹੈ ਸਰ।
ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਫਿਰ।
ਨਾ ਆਪਣਾ ਹਰਪਾਲ, ਪਿੰਡ ਕਿਰਲਗੜ੍ਹ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ, ਤੇ ਲਾਗੇ ਲੋਪੋਕੇ ਚੋਗਾਵਾਂ ਤੇ ਅਟਾਰੀ ਬਾਘਾ ਬਾਰਡਰ ਹੈ ਨਾ।
ਹਾਂਜੀ।
ਠੀਕ ਹੈ। ਤੇ ਅੱਜ ਦੂਸਰੀ ਵੀਡੀਓ ਫਿਰ ਆਪਣੀ, ਪਿਛਲਾ ਵੇਖ ਗਿਆ ਸੀ ਮਾਲ ਫਿਰ?
ਹਾਂਜੀ, ਪਿਛਲਾ ਵੇਖ ਗਿਆ ਟਿਕਟਾਂ।
ਠੀਕ ਹੈ। ਤੇ ਅੱਜ ਵੀ ਫਿਰ ਉਦੋਂ ਵੀ ਮੱਝਾਂ ਚੰਗੀਆਂ ਸੀ ਚਲੋ।
ਮੱਝਾਂ ਵੀਰੇ ਵੱਡੀਆਂ ਲਈ ਦੀਆਂ, ਮੱਝਾਂ ਪੰਦਰਾਂ ਸੋਲਾਂ ਕਿਲੋ ਵਾਲੀ ਅੰਕੇ ਮੱਝ ਲਈ ਦੀ ਆ।
ਅੱਛਾ ਠੀਕ।
ਬਾਕੀ
ਅੱਜ ਵੀ ਅੱਜ ਇੱਕ ਕੋਤੇ ਦੁੱਧ ਚੰਗਾ ਤਿਆਰ ਵੀ ਆ ਹਨਾ।
ਵੀਰੇ ਇਹ ਮੱਝ ਥੱਲੇ ਦੁੱਧ ਚੌਦਾਂ ਕਿਲੋ ਹੋਊਗਾ, ਚਾਰ ਕਿਲੋ ਮੱਝ ਦੀ ਗਾੜ ਹੋਊਗੀ, ਚਾਰ ਕਿਲੋ ਮੱਝ ਦੀ ਗਾੜ ਹੋਊਗੀ, ਸਾਢੇ ਤਿੰਨ ਕੋਈ ਮੰਨ ਕੇ ਚੱਲੇ ਵੀ ਮੱਝ ਦੀ ਗਾੜ ਆ।
ਅੱਛਾ, ਚਲੋ ਕੋਈ ਨਹੀਂ, ਆਪਾਂ ਫਿਰ ਬਾਅਦ ਚ ਵਿਖਾਉਂਦੇ ਆ, ਪਹਿਲਾਂ ਗੱਭਣ ਵਿਖਾ ਦਈਏ।
ਹਾਂਜੀ ਹਾਂਜੀ
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਮਹਾਰਾਜ, ਘਰ ਵਾਲੇ ਕਹਿੰਦੇ ਸੋਲਾਂ ਸਤਾਰਾਂ ਕਿਲੋ ਦੁੱਧ ਭਰਦੀ ਆ, ਪਰ ਗੱਭਣ ਆਪਾਂ ਗੱਭਣ ਹੀ ਲਈ ਆ।
ਅੱਛਾ, ਹਾਂਜੀ
ਹਾਂਜੀ, ਤੁਸੀਂ ਚੌਦਾਂ ਕਿਲੋ ਮੰਨ ਕੇ ਚੱਲ ਪਓ, ਕਿਉਂਕਿ ਮੱਝ ਦਾ ਆਰਡਰ ਬਹੁਤ ਜ਼ਿਆਦਾ ਚੰਗਾ ਵਾ।
ਹਾਂਜੀ।
ਦੁੱਧ ਆਰਡਰ ਤੇ ਵੀਹ ਕਿਲੋ ਆਉਣਾ ਲੱਗਾ ਮੱਝ ਨੂੰ।
ਤੇ ਆਹ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤਾਂ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਨੋਕ ਵਾਲਾ ਥਣ ਜੇ।
ਬਾਕੀ ਜਿਸ ਤਰ੍ਹਾਂ ਕੱਦ ਆਪਣੇ ਆਮ ਘਰਾਂ 'ਚ ਮੱਝਾਂ ਦਾ ਜਿੱਡਾ ਕੁ ਹੁੰਦਾ ਵਾ, ਓਡਾ ਕੁ ਹੈਗਾ ਵਾ, ਪਰ ਇਹ ਆ ਵੀ ਥੱਲਿਓਂ ਬੜੀ ਆ ਅਜੇ। ਬਾਕੀ ਟਾਈਮ ਵੀ ਸਵੇਰੋਂ ਸਵੇਰ ਦਾ ਵਾ। ਲੈ ਜਾਓ ਉੱਥੇ ਘੁਮਾ ਲਿਆ ਅੱਗੇ ਨੂੰ। ਚਲੋ ਲੈ ਜਾਓ, ਕਰੀਏ ਦੂਰ ਤੋਂ ਦੇਖ ਸਕਦੇ ਜੀ। ਇੱਕ ਵਾਰੀ ਲੈ ਜਾਓ ਅੰਦਰ ਨੂੰ, ਲੈ ਜਾਓ ਲੈ ਜਾਓ। ਥੋੜ੍ਹਾ ਡਰਦੀ ਹੈ ਮੱਝ ਉਹ ਵਾਲੀ ਪਰਲੀ। ਆ ਜਾਓ, ਲੈ ਬੰਨ ਤੋਂ ਬਾਹਰ ਹੀ। ਬਾਕੀ ਥੱਲਿਆਂ ਬੜੀ ਹੈ ਵਾਲੀ ਮੱਝ, ਤੇ ਉਸ ਤਰ੍ਹਾਂ ਸਾਡੇ ਤੋਂ ਥੋੜ੍ਹਾ ਥੋੜ੍ਹਾ ਮੱਝਾਂ ਡਰਦੀਆਂ ਨਾ ਦੇ ਸਾਡੇ ਥੱਲੇ ਇੱਕ ਵਾਰੀ।
ਡੈਡੀ
ਤੇ ਆ ਵੀਰ ਜੀ ਪਿੱਛੇ ਕਰੋ ਮੱਝ ਇੱਕ ਵਾਰੀ ਇੱਧਰ ਨੂੰ ਚੰਗੀ ਤਰ੍ਹਾਂ ਦਿਖਾਈਏ।
ਆਹ ਦੇਖ ਸਕਦੇ ਜੀ, ਗਾਵਾਂ ਵਾਂਗੂ ਤਿਆਰ ਹੁੰਦੀ ਆ ਜਿਹੜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ ਮੁੱਲ ਇਹਦਾ ਇੱਕ ਪੰਜ ਕਰਦੇ ਆ, ਪਚਾਨਵੇਂ ਹਜ਼ਾਰ ਦੀ ਮੱਝ ਲਾਸਟ ਦੇਣੀ ਆ।
ਅੱਛਾ,
ਇਹ ਤੋਂ ਥੱਲੇ ਕੋਈ ਫੋਨ ਨਾ ਲਾਵੇ।
ਪਚਾਨਵੇਂ ਹਜ਼ਾਰ ਦੀ ਜਿਹੜੀ ਜੈਸਨ ਹੋਈ ਆ।
ਹਾਂਜੀ, ਜੈਸ ਨੋ ਆ।
ਠੀਕ ਹੈ ਜੀ।
ਰੇਟ ਆਪਣੇ ਜੈਸ ਨੋ ਹੀ ਹੁੰਦੇ ਆ।
ਅੱਛਾ ਜੀ, ਇੱਕ ਵਾਰੀ ਆਹ ਦੇਖ ਸਕਦੇ ਥੱਲਿਆਂ ਫਿਰ ਤੋਂ, ਹਲੇ ਭਰਨੀ ਆ ਜੇ ਪੂਰੀ ਮੱਝ ਜੇ ਤਿਆਰ ਹੋਣੀ ਹੈ ਜੇ ਹੋਰ।
ਹਾਂਜੀ
ਤੇ ਹੁਣ ਆਹ ਜਿਹੜੀ ਮੱਝ ਜੇ, ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਵੀਰੇ, ਥੱਲੇ ਦੁੱਧ ਚੌਦਾਂ ਸਾਢੇ ਚੌਦਾਂ ਕਿਲੋ ਤਿਆਰ ਆ। ਭਾਵੇਂ ਕੋਈ ਦੋ, ਇਹ ਸੂਈ ਜੇ ਦਸਾਂ ਦਿਨਾਂ ਦੀ ਅੱਜ, ਭਾਵੇਂ ਕੋਈ ਦੋ ਟਾਈਮ ਤਸੱਲੀ ਕਰੇ, ਭਾਵੇਂ ਤਿੰਨ ਟਾਈਮ ਕਰੇ।
ਤੇ ਸੂਈ ਕਿੰਨੇ ਚਿਰ ਦੀ ਆ? ਅੱਛਾ, ਤੇ ਮਗਰ ਕੀ ਇਹਦੇ?
ਮਗਰ ਇਹਦੇ ਕੱਟੀ ਜੇ।
ਮਗਰ ਕੱਟੀ ਆ ਹਨਾ, ਤਾਜ਼ਾ ਹੀ ਆ ਬੱਚਾ ਇਹਦਾ।
ਹਾਂਜੀ, ਬੱਚਾ ਵੇਖੋ, ਕੱਟੀ ਬਿਲਕੁਲ ਤਾਜ਼ੀ,
ਉਹ ਵੱਜੀ ਕੱਟੀ ਇਹਦੀ। ਆਹ ਦੇਖ ਸਕਦੇ ਆਹ ਕੱਟੀ ਜੇ,
ਕੱਟੀ ਬਿਲਕੁਲ ਤਾਜ਼ੀ ਬੁੱਟਾਂ ਤੇ ਆ ਵੇਖੋ।
ਆਹ ਦੇਖ ਸਕਦੇ ਜੇ, ਤੇ ਦੰਦ ਨਿਕਲਣ ਨਹੀਂ ਦੇ, ਤਾਜ਼ੀ ਆ ਤਰ੍ਹਾਂ, ਮਤਲਬ ਅਗਲੇ ਦੰਦ ਵੀ ਦੋ ਨਿਕਲੇ ਆ। ਤੇ ਦੁੱਧ ਦੁੱਧ ਚੰਗਾ ਛੱਡਣ ਦੇ ਕੱਟੀ ਨੂੰ। ਤੇ ਅਜੇ ਤੇ ਮੱਝ ਦੁੱਧ ਫਿਰ ਹੋਰ ਕਰ ਜੂਗੀ ਤੇ।
ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦਾ ਮਾਇਨੇ ਜਾਣਾ ਜੇ ਕੋਈ ਸੇਵਾ ਕਰੂਗਾ।
ਅੱਛਾ, ਖੋਲੋ ਫਿਰ ਤੋਰੀ ਉਹਨੂੰ ਵੀ।
ਹਾਂਜੀ
ਬਾਕੀ ਇਹ ਆ ਵੀ ਇਹ ਥੋੜਾ ਸਾਡੇ ਤੋਂ ਡਰਦੀ ਆ। ਆ ਇੱਕ ਵਾਰੀ ਥੱਲੇ ਆ, ਇੱਕ ਵਾਰੀ ਆਪਾਂ ਇਸ ਤਰ੍ਹਾਂ ਹੀ ਦੇਖ ਸਕਦੇ ਹਾਂ। ਬੱਚੇ ਦਾ ਥੋੜਾ ਵੱਧ ਕਰ ਦਈਏ। ਆਹ ਦੇਖ ਸਕਦੇ, ਲੈ ਜਾ ਵੀਰ ਜੀ, ਇੱਕ ਵਾਰੀ ਬਾਹਰ ਲੈ ਜਾ ਇਹਨੂੰ। ਇਹਦੇ ਕੋਲ ਦੁੱਧ ਜਿਹੜਾ ਵਾ ਚੌਦਾਂ ਲੀਟਰ ਮੁੱਕ ਦੇ ਜਿਹੜਾ ਤਿਆਰ ਦੱਸਦੇ ਆ। ਇੱਥੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਇੱਥੋਂ ਥੋੜਾ ਡਰਦੀ ਆ। ਬਾਕੀ ਥਣ ਚੰਗਾ ਲੱਗਾ, ਦੂਰ ਦੂਰ ਲੱਗਾ ਵਾ। ਤੇ ਕੋਈ ਗੱਲ ਨਹੀਂ, ਰਹਿਣ ਦੋ ਇੱਥੇ ਬੱਝਾ ਇਹਨੂੰ ਰਹਿਣ ਦੋ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖੀਏ ਆਪਾਂ?
ਵੀਰ ਜੀ ਇਹਦਾ ਮੁੱਲ ਇੱਕ ਪੰਤਾਲੀ ਕਰਦੇ ਆ, ਇੱਕ ਪੈਂਤੀ ਚੋਂ ਮਾਨ ਤਾਨ ਥੋੜਾ ਬਹੁਤਾ ਹੋਣਾ ਜੀ ਆਪਣੇ ਨੂੰ।
ਅੱਛਾ ਅੱਛਾ, ਇੱਕ ਪੈਂਤੀ ਚ ਥੋੜਾ ਬਹੁਤਾ ਮਾਨਤਾਨ ਕਰ ਦੋਗੇ।
ਹਾਂਜੀ, ਕਿਉਂਕਿ ਮੱਝ ਦੇ ਇੱਕ ਸੱਤਰ ਦੀ ਵੇਚ ਦਈਦੀ ਆ, ਪਰ ਆਪਾਂ ਜਾਇਜ਼ ਲਈ ਜਾਇਜ਼ ਦੇਣੀ ਆ।
ਹਾਂਜੀ, ਠੀਕ ਹੈ।
ਹਾਂਜੀ
ਤੇ ਬਾਕੀ ਕੋਈ ਲਾਗੇ ਆਣ ਕੇ ਵੇਖੇ ਇੱਕ ਵਾਰੀ, ਚੰਗੇ ਕੱਦ ਕਾਠ 'ਚ ਆ। ਇਹ ਆ ਵੀ ਚਲੋ ਥੋੜਾ ਡਰਦੀ ਆ, ਲਾਗੇ ਜਾਇਆ ਫਿਰ ਕਈ ਵਾਰੀ ਪਸ਼ੂ ਤਿਲਕ ਵੀ ਜਾਂਦਾ, ਤਾਂ ਕਰਕੇ ਦੂਰੋਂ ਹੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਵੀਰ, ਬਾਕੀ ਮੱਝ ਉਧਰ ਦੀ ਜੇ, ਹਰਿਆਣੇ ਦੀ ਮੱਝ ਜੇ, ਇੱਧਰ ਦੀ ਮੱਝ ਨਹੀਂ ਜੇ, ਕਿਉਂਕਿ ਇੱਧਰ ਦੀ ਮੱਝ ਦੀ ਚਾਰ ਕਿਲੋ ਗਾੜ ਨਹੀਂ ਹੁੰਦੀ।
ਠੀਕ ਹੈ ਜੀ।
ਹਾਂਜੀ,
ਬਾਕੀ ਇਹਦੀ ਗਾੜ ਵੀ ਚੰਗੀ ਆ ਜਿਹੜੀ, ਸਾਢੇ ਤਿੰਨ ਚਾਰ ਕਿੱਲੋ ਜਿਹੜੀ ਕਹਿੰਦੇ ਵੀ ਇਹਦੀ ਗਾੜ ਹੀ ਗਾੜ ਆ।
ਬਾਕੀ ਚਵਾਈ ਦੀ ਵੀਡੀਓ ਵੀ ਹੈਗੀ, ਜੇ ਕਿਸੇ ਨੇ ਮੰਗਾਉਣੀ ਹੋਵੇ ਸਾਰੀ ਚਵਾਈ ਦੀ ਵੀਡੀਓ ਪਾ ਦਾਂਗੇ।
ਅੱਛਾ ਜੀ, ਠੀਕ ਆ।
ਹਾਂਜੀ
ਤੇ ਹੁਣ ਗਾਂ ਤੇ ਕੱਟਾ ਵਿਖਾ ਦਈਏ।
ਹਾਂਜੀ
ਇਹ ਘਰ ਦੀਆਂ ਜੀ ਗਾਂ ਤੇ ਕੱਟਾ, ਦੱਸ ਦਿਓ ਇਹਦੇ ਬਾਰੇ ਫਿਰ।
ਹਾਂਜੀ ਵੀਰ ਜੀ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹਾਜ਼ਰ ਹੋਊਗਾ, ਦੋ ਮਹੀਨਿਆਂ ਦੀ ਚੈੱਕ ਪਾਸ ਜੀ।
ਚੈੱਕ ਪਾਸ ਕਰਾ ਲਈ ਆ?
ਹਾਂਜੀ, ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲੇ।
ਠੀਕ ਆ। ਅੱਛਾ ਜੀ, ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਵੀ ਦੋ ਮਹੀਨਿਆਂ ਦੀ।
ਇਹ ਛੱਬੀ ਸਤਾਈ ਕਿਲੋ ਵਾਲੀ ਵੀਰ ਗਾਂ ਘੱਟ ਨਹੀਂ ਜੇ।
ਅੱਛਾ ਅੱਛਾ
ਹਾਂਜੀ, ਸੱਜੇ ਦਾ ਦੁੱਧ ਛੱਬੀ ਸਤਾਈ ਕਿਲੋ ਜੀ।
ਅੱਛਾ, ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਚਵਾਈ ਹੋਈ ਹੋਣੀ ਇਹਦੀ ਜਾਪਦਾ।
ਚਵਾਈ ਕਰ ਲਈ ਵੀਰ।
ਬਾਕੀ ਜਿਹੜਾ ਕੋਈ ਵੀਰ ਆਪਣੀ ਦੋ ਮਹੀਨਿਆਂ ਦੀ ਚੈੱਕ ਪਾਸ ਕਰਵਾ ਸਕਦਾ ਵਾ ਉਹੀ ਖੜੇ, ਤੇ ਜਿਹੜੀ ਕੋਈ ਜਾਂਦਿਆਂ ਕੋਈ ਵੀਰ ਚੈੱਕ ਕਰਵਾ ਲੇ। ਬਾਕੀ ਹੁਣ ਇਹਦੀ ਚਵਾਈ ਹੋਈ ਆ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਆ। ਬੰਦ ਵੀਰ ਜੀ। ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਜੀ ਲਾਗੇ ਤੋਂ। ਤੇ ਉਸ ਤਰ੍ਹਾਂ ਵੀਰ ਜੀ ਥਣ ਓਕੇ ਸਾਰੇ ਇਹਦੇ?
ਵੀਰ ਜੀ ਅਗਲਾ ਥਣ ਅੱਧਾ ਜੇ ਤੇ ਦੁੱਧ ਦੇ ਥੱਲੇ ਚੌਦਾਂ ਕਿਲੋ ਹਾਜ਼ਰ ਰਹੂਗਾ।
ਅੱਛਾ ਅੱਛਾ।
ਹਾਂਜੀ,
ਤੇ ਚੈੱਕ ਪਾਸ ਜਿਹੜੀ ਆ ਵੀ ਕੋਈ ਕਰਵਾ ਕੇ ਲਾਏ ਹਨਾ।
ਮੈਂ ਮਹਾਰਾਜ ਆਪਣਾ ਡਾਕਟਰ ਲੈ ਕੋਈ ਚੈੱਕ ਪਾਸ ਕਰਾ ਲੇ।
ਤੇ ਕਿੰਨੇ ਕੁ ਤਰ੍ਹਾਂ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ ਜਾ ਕੇ ਵੀ?
ਮੈਂ ਨਾ ਭਾਵੇਂ ਅੱਜ ਡਾਕਟਰ ਲੈ ਕੇ ਚੈੱਕ ਕਰਾ ਲੇ, ਦੋ ਸਵਾ ਦੋ ਮਹੀਨੇ ਦੀ ਇਹ ਚੈੱਕ ਪਾਸ ਹੋ ਜਾਣੀ ਆ ਤੇ।
ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਨਹੀਂ ਤਾਂ ਗੱਡੀ 'ਚ ਕੋਈ ਉਤਰਦੇ ਜ਼ਰੂਰ ਚੈੱਕ ਕਰਵਾ ਲੇ ਬਾਅਦ 'ਚ, ਕਿਉਂਕਿ ਫਿਰ ਗੱਭਣ ਪਸ਼ੂ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ, ਬਾਅਦ 'ਚ ਫਿਰ ਅਗਲੇ ਦੀ ਜ਼ਿੰਮੇਵਾਰੀ ਹੋਊਗੀ।
ਮੈਂ ਤੇ ਹਾਂਜੀ ਭਾਵੇਂ ਵੀਰੇ ਕੋਈ ਡਾਕਟਰ ਆਪਣਾ ਨਾਲ ਲਵੇ, ਇੱਥੋਂ ਚੈੱਕ ਕਰਕੇ ਤੇ ਗਾਂ ਫਿਰ ਖੜੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮਹਾਰਾਜ ਇਹਦਾ ਮੁੱਲ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ,
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਹਾਂ, ਚਾਲੀ ਹਜ਼ਾਰ ਦੀ ਦੇ ਦਾਂਗੇ, ਕਿਉਂਕਿ ਚੌਦਾਂ ਕਿਲੋ ਦੁੱਧ ਹਾਜ਼ਰ ਜੇ, ਦੋ ਮਹੀਨੇ ਚੈੱਕ ਪਾਸ ਜੇ, ਵੱਡੀ ਵੱਛੀ ਜੇ।
ਠੀਕ ਹੈ ਜੀ। ਬਾਕੀ ਫਿਰ ਵੀ ਕੋਈ ਦੋ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਈ ਹਨਾ, ਦੋ ਦਿਨਾਂ ਤੱਕ ਜਿਹੜੀ ਤੁਹਾਡੀ ਜ਼ਿੰਮੇਵਾਰੀ ਰਹੂਗੀ, ਫਿਰ ਅਗਲੇ ਦੀ ਜ਼ਿੰਮੇਵਾਰੀ ਹੋ ਜਾਊਗੀ ਹਨਾ।
ਹਾਂਜੀ ਠੀਕ ਹੈ ਵੀਰੇ। ਹਾਂਜੀ
ਠੀਕ ਹੈ ਜੀ। ਤੇ ਆਹ ਜਿਹੜੀ ਆ, ਆਹ ਕੱਟਾ ਆ ਗਿਆ ਆਪਣੇ ਕੋਲ, ਇਹਦੇ ਬਾਰੇ ਦੱਸ ਦਿਓ।
ਵੀਰ ਜੀ, ਇਹ ਕੱਟੇ ਮਦਰ ਮਿਲਕ ਵੀਹ ਕਿਲੋ ਸੀ ਤੇ ਆਪਣੇ ਘਰ ਹੀ ਪਾ ਲਿਆ।
ਅੱਛਾ,
ਕੱਟੇ ਦਾ ਫੇਸ ਵੇਖੋ ਪਹਿਲੋਂ।
ਠੀਕ ਹੈ ਜੀ।
ਹਾਂਜੀ, ਸਿੰਗ ਵੇਖੋ, ਟੈਸਟੀਕਲ ਬਹੁਤ ਕੱਟੇ ਟੌਪ ਦੇ।
ਠੀਕ ਹੈ ਜੀ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ ਤੋਰ ਕੇ ਦਿਖਾ ਦਈਏ। ਕਿੰਨੀ ਕੁ ਉਮਰ ਹੋ ਗਈ ਜੀ ਇਹਦੀ?
ਵੀਰ ਜੀ, ਚੌਦਾਂ ਮੰਥ ਦੀ।
ਚੌਦਾਂ ਮਹੀਨਿਆਂ ਦੀ ਹੋ ਗਈ ਜਿਹੜੀ ਇਹਦੀ ਉਮਰ।
ਹਾਂਜੀ,
ਇਹ ਘਰ ਦਾ ਹੀ ਪਾਲਿਆ ਵਾ ਕੱਟਾ ਜਿਹੜਾ ਵੀਰ ਜੀ ਉਹਨਾਂ ਨੇ।
ਆ ਜਾ
ਚਲੋ ਕੋਈ ਨਹੀਂ, ਲੈ ਜਾਓ
ਡਾਬੇ ਥੋੜੇ ਜਿਹੜੀ
ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ। ਮੱਝ ਨੇ ਥੋੜ੍ਹਾ ਜਿਹਾ ਇਹਨੂੰ ਧੱਕਾ ਮਾਰਤਾ, ਉਹਦੇ ਕਰਕੇ ਡਰ ਡਰ ਗਿਆ। ਬੰਦ, ਕੋਈ ਗੱਲ ਨਹੀਂ। ਬਾਕੀ ਉਸ ਤਰ੍ਹਾਂ ਸਾਂਭ ਚੰਗੀ ਕਰਨ ਦੇ ਵੀਰ ਜੀ ਨਹੀਂ ਇਹਦੀ, ਜੰਮਿਆ ਪਲਿਆ ਚੰਗਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ, ਮੁੱਲ ਇਹਦਾ ਬਤਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਦਾ ਦੇਣਾ, ਸੌ ਦੋ ਸੌ ਛੋਟ ਹੋਣੀ ਜੀ ਵਿੱਚੋਂ।
ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਕੱਟਾ ਮੱਝਾ ਰੱਖਣ ਵਾਲਾ ਜੇ, ਦੋ ਨੰਬਰ ਵਾਲੇ ਵਾਧੂ ਮੰਗਦੇ ਪਰ ਨਹੀਂ ਦੇਣਾ, ਕਿਉਂਕਿ ਕੱਟਾ ਰੀਝ ਨਾਲ ਬਹੁਤ ਪਾਲਿਆ, ਮਾਂ ਬਹੁਤ ਚੰਗੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਨਹੀਂ ਇਹ ਤੇ ਬਾਕੀ ਇਹੋ ਜਿਹੀਆਂ ਚੀਜ਼ਾਂ ਉੱਧਰ ਦੇਣੀਆਂ ਨਹੀਂ ਚਾਹੀਦੀਆਂ।
ਹਾਂਜੀ, ਬਾਕੀ ਵੇਖੋ ਜਾਤ ਵਾਲਾ ਕੱਟਾ ਜੀ, ਫੁੱਲ ਬਰੀਡ 'ਚ ਕੱਟਾ ਜੀ।
ਹਾਂਜੀ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਵੀਰ ਪਸ਼ੂ ਖਰੀਦੇ ਜੀ।
ਹਾਂਜੀ।